ਹਾਂਜੀ ਦੋਸਤੋ, ਜੀ ਆਇਆਂ ਨੂੰ, ਸਵਾਗਤ ਆ ਜੀ ਤੁਹਾਡਾ ਸਾਰਿਆਂ ਦਾ ਨਵੀਂ ਵੀਡੀਓ ਦੇ ਵਿੱਚ। ਅੱਜ ਮੈਂ ਤੁਹਾਨੂੰ ਦਿਖਾਉਂਦਾ ਆ ਜੀ ਜਹਾਜ਼ਾਂ ਦੇ ਪੈਸੇ ਕਮਾਉਣੇ ਕਿੰਨੇ ਕੁ ਜ਼ਿਆਦਾ ਸੌਖੇ ਆ। ਉਹ ਇੱਕ ਚੈੱਕ ਕਰੋ, ਜਹਾਜ਼ ਲੱਗਣ ਲੱਗਾ ਕਿਨਾਰੇ ਤੇ, ਠੀਕ ਆ। ਤੇ ਆਹ ਜਿਹੜਾ ਮੇਰੇ ਪਿੱਛੇ ਜਹਾਜ਼ ਖੜਾ ਆ, ਇਹ ਵੀ ਨਿਕਲਣ ਲੱਗਾ, ਇਹਦੀ ਤਿਆਰੀ ਆ, ਠੀਕ ਆ। ਤੇ ਇਹ ਮੈਂ ਤੁਹਾਨੂੰ ਕਿਉਂ ਦਿਖਾ ਰਿਹਾ? ਕਿਉਂਕਿ ਮੀਂਹ ਪੈ ਰਿਹਾ ਜੀ ਪੂਰੀ ਤੇਜ਼, ਮਤਲਬ ਬਹੁਤ ਮੌਸਮ ਖਰਾਬ ਆ। ਤੇ ਅਸੀਂ ਖੜੇ ਆ ਇਸ ਟਾਈਮ ਸਾਊਥ ਕੋਰੀਆ ਦੇ ਵਿੱਚ। ਤੇ ਆਹ ਇੱਧਰ ਚੈੱਕ ਕਰੋ ਥੱਲੇ ਬੰਦੇ, ਇਹ ਵੀ ਜਹਾਜ਼ ਨੂੰ ਮਤਲਬ ਰੱਸੇ ਕੱਢਣ ਲਈ ਖੜੇ ਆ ਜਹਾਜ਼ ਦੇ, ਹਨਾ। ਉਹ ਵੀ ਮੈਂ ਤੁਹਾਨੂੰ ਦਿਖਾਉਂਦਾ। ਤੇ ਆਹ ਹੁਣ ਇੱਧਰ ਚੈੱਕ ਕਰੋ ਵੀ ਆਪਣਾ ਜਿਹੜਾ ਸ਼ਿਪ ਕਰੂ ਹੁੰਦਾ ਆ ਜਹਾਜ਼ ਦਾ, ਉਹ ਵੀ ਆ ਗਿਆ, ਜਹਾਜ਼ ਨੂੰ ਕੱਢਣ ਦੀ ਪੂਰੀ ਤਿਆਰੀ ਆ। ਉਹ ਵੇਖੋ, ਮੀਂਹ ਦੇ ਵਿੱਚ ਸਾਰੇ ਕੰਮ ਕਰ ਰਹੇ ਆ, ਠੀਕ ਆ ਨਾ। ਹੁਣ ਤੁਸੀਂ ਦੇਖ ਹੀ ਸਕਦੇ ਜੇ ਮਤਲਬ ਵੀ ਪੈਸੇ ਕਮਾਉਣੇ ਸੱਚੀ ਕਿੰਨੇ ਕੁ ਸੌਖੇ ਆ। ਤੇ ਆਹ ਹੁਣ ਇੱਧਰ ਚੈੱਕ ਕਰੋ, ਉਹ ਜਿਹੜੇ ਬੰਦੇ ਮੈਂ ਤੁਹਾਨੂੰ ਵਿਖਾਏ ਥੱਲੇ, ਇਹਨਾਂ ਨੇ ਹੁਣ ਰੱਸੇ ਕੱਢ ਦੇਣੇ ਕਿੱਲਿਆਂ ਦੇ ਵਿੱਚੋਂ। ਉਹ ਵੇਖੋ, ਉਹਨੇ ਕੱਢਤਾ, ਠੀਕ ਆ। ਤੇ ਹੁਣ ਇਹ ਜਿਹੜੇ ਰੱਸੇ ਆ, ਇਹ ਖਿੱਚ ਲੈਂਦੇ ਜਹਾਜ਼ ਵਾਲੇ ਤੇ ਰੱਸੇ ਲੈ ਕੇ ਜਹਾਜ਼ ਨੇ ਨਿਕਲ ਜਾਣਾ ਜੀ ਦੂਜੀ ਕੰਟਰੀ ਵੱਲ ਨੂੰ।